ਘਰ ਦੀ ਰਸੋਈ 'ਚ ਵਰਤਣ ਵਾਲੀ ਚੀਜ਼ਾਂ ਨੇ ਬਸ।
ਹਾਂਜੀ। ਬਿਲਕੁਲ ਜੀ, ਉਹੀ ਆਪਾਂ ਡਾਈਟ 'ਚ ਵਰਤਣੀਆਂ ਨੇ, ਉਹੀ ਸਾਡੇ ਨਿਊਟ੍ਰੀਸ਼ਨ ਦੇ ਵਿੱਚ ਨੇ ਜੀ।
ਇੱਕ, ਦੋ, ਤਿੰਨ, ਆਹ ਤਿੰਨ ਕੁੜੀਆਂ ਖੜੀਆਂ ਨੇ ਬਈ। ਕੁੜੀਆਂ ਨੂੰ ਆਪਾਂ ਨੂੰ ਪਤਾ ਵੀ ਵਿਆਹ ਦਾ ਸਭ ਤੋਂ ਵੱਧ ਚਾਅ ਹੁੰਦਾਗਾ। ਕੋਈ ਰਿਸ਼ਤੇਦਾਰੀ 'ਚ ਪਾਰਟੀ ਆਵੇ, ਵਿਆਹ ਆਵੇ, ਜਦੋਂ ਕਾਰਡ ਆ ਜਾਂਦਾ ਚਾਅ ਚੜ ਜਾਂਦਾਗਾ। ਪਰ ਇਹ ਕਹਿੰਦੇ ਆ ਜਦੋਂ ਸਾਡੇ ਕੋਈ ਕਾਰਡ ਆਉਂਦਾ ਸਾਨੂੰ ਘਬਰਾਹਟ ਹੋਣ ਲੱਗ ਜਾਂਦੀ ਸੀ। ਘਬਰਾਹਟ ਕਿਉਂ ਹੁੰਦੀ ਸੀ, ਉਹ ਪੁੱਛਦੇ ਆ। ਕਿਉਂ ਹੁੰਦੀ ਸੀ ਘਬਰਾਹਟ ਭੈਣੇ?
ਮੋਟੀਆਂ ਸੀ ਜੀ ਜ਼ਿਆਦਾ, ਤਾਂ ਕਰਕੇ ਘਬਰਾਹਟ ਹੁੰਦੀ ਸੀ ਵੀ ਕੌਣ ਜਾਊਗਾ, ਬੇਇੱਜ਼ਤੀ ਹੋਊਗੀ, ਜਾਵਾਂਗੇ ਸਾਰੇ ਲੋਕ।
ਵੀ ਉੱਥੇ ਜਾ ਕੇ ਕੋਈ ਫੋਟੋ ਖਿਚਾਉਣ ਜੋਗੇ ਵੀ ਨਹੀਂ ਹੈਗੇ।
ਹਾਂਜੀ ਹਾਂ, ਕੋਈ ਪਿੱਕ ਨਹੀਂ ਹੁੰਦੀ ਸੀ, ਕੁਝ ਵੀ ਨਹੀਂ ਦਿਲ ਕਰਦਾ ਸੀ ਕਰਨ ਨੂੰ।
ਹੂੰ।
ਆਪਣੇ ਆਪ ਨੂੰ ਐਂ ਲੱਗਦਾ ਸੀ ਮਜ਼ਾਕ ਬਣੂਗਾ, ਨਾ ਜਾਓ ਉੱਥੇ।
ਕਿੰਨਾ ਕੁ ਭਾਰ ਸੀ ਪਹਿਲਾਂ?
ਪਹਿਲਾਂ ਮੇਰੇ 'ਚ ਨੱਬੇ ਕਿੱਲੋ ਸੀ ਜੀ।
ਨੱਬੇ ਕਿਲੋ?
ਹਾਂਜੀ।
ਨੱਬੇ ਕਿਲੋ ਦਾ ਬੰਦਿਆਂ 'ਚ ਵੀ ਨਹੀਂ ਹੁੰਦਾ ਭੈਣੇ।
ਪਹਿਲਾਂ ਹੈਗਾ ਸੀ ਜੀ।
ਹੁਣ ਕਿੰਨਾ ਫਿਰ?
ਹੁਣ ਸੱਤਰ ਕਿੱਲੋ ਹੈ।
ਹੁਣ ਚਾਅ ਰਹਿੰਦਾ ਵਿਆਹ 'ਚ ਜਾਣ ਦਾ?
ਹਾਂਜੀ ਹਾਂ, ਹੁਣ ਤਾਂ ਆਉਣ ਦੀ ਦੇਰ ਹੈ ਜੀ, ਪਤਾ ਲੱਗੇ ਵਿਆਹ ਹੈ, ਪਹਿਲਾਂ ਆਪਦਾ ਤਿਆਰੀ ਸ਼ੁਰੂ ਕਰ ਦਿੰਦੇ ਹਾਂ ਜਾ।
ਅੱਛਾ, ਤੇ ਵੀਹ ਕਿਲੋ ਭਾਰ ਘਟਾ ਲਿਆ, ਕਿੰਨੇ ਟਾਈਮ 'ਚ ਘਟਾ ਲਿਆ?
ਢਾਈ ਮਹੀਨਿਆਂ ਦੇ ਵਿੱਚ।
ਕੋਈ ਤਕਲੀਫ ਤਾਂ ਨਹੀਂ ਹੋਈ, ਕੋਈ ਸਾਹ ਚੜਨ ਲੱਗਿਆ ਹੋਵੇ?
ਨਾ ਜੀ ਨਾ, ਉਸ ਤੋਂ ਬਾਅਦ ਕੋਈ ਤਕਲੀਫ ਨਹੀਂ। ਪਹਿਲਾਂ ਹੈਗੀ ਸੀ ਜੀ, ਪਹਿਲਾਂ ਪੀਸੀਓਡੀ ਦੀ ਪ੍ਰੋਬਲਮ ਸੀ ਜੀ, ਥਾਇਰਾਇਡ ਦੀ ਸੀ ਜੀ, ਸਾਹ ਚੜਦਾ ਸੀ ਜੀ।
ਹੂੰ।
ਹੁਣ ਕੋਈ ਪ੍ਰੋਬਲਮ ਨਹੀਂ ਜੀ, ਹਲਕੀ ਬੋਡੀ ਰਹਿੰਦੀ ਹੈ ਜੀ ਹੁਣ।
ਪਹਿਲਾਂ ਤਾਂ ਮੋਟਾਪਾ ਹੀ ਦੱਬੀ ਫਿਰਦਾ ਸੀ।
ਹਾਂਜੀ ਹਾਂ।
ਤੁਹਾਡਾ ਭੈਣੇ ਫਿਰ ਕਿੰਨਾ ਭਾਰ ਸੀ?
ਸੌ ਕਿਲੋ ਜੀ।
ਸੌ ਕਿਲੋ?
ਹਾਂਜੀ।
ਬਹੁਤ ਜ਼ਿਆਦਾ ਹੁੰਦਾ ਹੈਗਾ।
ਹਾਂਜੀ।
ਤੇ ਇਹ ਮੰਨੋ ਵੀ ਦੋ ਕੁੜੀਆਂ ਜਿੰਨਾ ਭਾਰ ਸੀ। ਹੁਣ ਕਿੰਨਾ ਹੈਗਾ?
ਮੇਰੇ 'ਚ ਸੱਤਰ ਕਿਲੋ ਹੈ ਜੀ ਹੁਣ।
ਤੀਹ ਕਿਲੋ ਘਟਾ ਲਿਆ?
ਹਾਂਜੀ, ਹਾਂਜੀ।
ਕਿੰਨੇ ਟਾਈਮ 'ਚ ਘਟਾਇਆ?
ਚਾਰ ਮਹੀਨਿਆਂ 'ਚ ਜੀ।
ਇਹਦੇ ਕਹਿੰਦੇ ਬਿਮਾਰੀਆਂ ਵੀ ਕਈ ਦੂਰ ਹੋ ਜਾਂਦੀਆਂ ਨੇ, ਸੱਚੀ ਗੱਲ ਹੈਗੀ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਬਿਮਾਰੀਆਂ ਦੂਰ ਹੋਈਆਂ ਨੇ ਜੀ ਮੇਰੀਆਂ ਤਾਂ ਖਾਸ ਕਰਕੇ।
ਕਿਹੜੀਆਂ ਕਿਹੜੀਆਂ?
ਮੈਨੂੰ ਬੀਪੀ ਦੀ ਪ੍ਰੋਬਲਮ ਸੀ ਜੀ, ਡਿਪਰੈਸ਼ਨ 'ਚ ਰਹਿੰਦੀ ਸੀ ਮੈਂ।
ਬਲੱਡ ਵੱਧਦਾ ਸੀ? ਫਿਰ ਤਾਂ ਘਰੇ ਕਲੇਸ਼ ਵੀ ਮੁੱਕੇ ਹੋ, ਜਦੋਂ ਬਲੱਡ ਵੱਧਦਾ ਆਪਾਂ ਘਰੇ ਲੜਦੇ ਵੀ ਆ।
ਹਾਂਜੀ, ਬਹੁਤ ਜ਼ਿਆਦਾ। ਨਾ ਜੀ, ਮੈਂ ਤਾਂ ਬੇਹੋਸ਼ ਹੋ ਕੇ ਡਿੱਗ ਜਾਂਦੀ ਸੀ, ਹੁਣ ਸਹੀ ਹਾਂ ਜੀ।
ਹੁਣ ਸਹੀ ਹੋ?
ਹਾਂਜੀ।
ਕੰਮ ਧੰਦਾ ਆਪ ਕਰਨ ਲੱਗ ਗਏ ਹੋ ਘਰ ਦਾ?
ਹਾਂਜੀ, ਸਾਰਾ ਕੁਝ ਮੈਂ ਖੁਦ ਕਰਦੀ ਹਾਂ ਜੀ।
ਚਲੋ ਵਧੀਆ ਗੱਲ ਹੈ ਭੈਣੇ।
ਹਾਂਜੀ।
ਕੀ ਕਹਿਣਾ ਚਾਹੋਗੇ ਜਿਹੜੇ ਮੋਟੇ ਨੇ ਦੋਸਤ?
ਉਹਨਾਂ ਨੂੰ ਐਵੇਂ ਹੀ ਕਵਾਂਗੇ ਜੀ, ਆਪਣੀ ਜ਼ਿੰਦਗੀ ਸੁਧਾਰੋ, ਨਿਊਟ੍ਰੀਸ਼ਨ ਲਵੋ, ਤਾਂ ਡਾਈਟ ਲੈ ਕੇ ਆਪਦਾ ਜੀਵਨ ਸੁਧਾਰੋ।
ਹੂੰ। ਅੱਛਾ, ਜਦੋਂ ਭਾਰ ਘਟ ਗਿਆ ਤਾਂ ਆਪੇ ਜੀਵਨ ਸੁਧਰ ਜੂਗਾ।
ਹਾਂਜੀ ਹਾਂਜੀ।
ਤੁਹਾਡੇ 'ਚ ਭੈਣੇ ਕਿੰਨਾ ਭਾਰ ਸੀ?
ਮੇਰੇ 'ਚ ਵੀਰ ਜੀ ਚੁਹੱਤਰ ਕਿਲੋ ਸੀਗਾ।
ਤੇ ਹੁਣ ਕਿੰਨਾ ਰਹਿ ਗਿਆ?
ਹੁਣ ਸੱਠ ਕਿਲੋ ਹੈ ਜੀ।
ਹੁਣ ਤਾਂ ਐਕਟਰਾਂ ਵਰਗੀ ਲੁੱਕ ਬਣਾ ਰੱਖੀ ਹੈਗੀ।
ਬਿਲਕੁਲ ਜੀ, ਪਹਿਲਾਂ ਤਾਂ ਕੱਪੜਾ ਵੀ ਨਹੀਂ ਕੋਈ ਚੱਜ ਦਾ ਪਾਉਣ ਨੂੰ ਦਿਲ ਕਰਦਾ ਸੀਗਾ। ਹੁਣ ਟੰਮੀ ਟੱਕਰ, ਟੌਪ, ਪੈਂਟ, ਜੀਨ, ਸ਼ਰਟ, ਕੁਛ ਮਰਜ਼ੀ ਪਾਓ, ਮਜ਼ਾ ਆਉਂਦਾ, ਇੱਕ ਪਰਸਨੈਲਿਟੀ ਕ੍ਰੀਏਟ ਹੋ ਗਈ ਵੀਰ ਜੀ।
ਅੱਛਾ। ਹਾਂ, ਸਭ ਤੋਂ ਵੱਡੀ ਵੱਡੀ ਗੱਲ ਭੈਣੇ ਪਰਸਨੈਲਿਟੀ ਹੁੰਦੀ ਹੈ ਨਾ।
ਹਾਂਜੀ, ਬਿਲਕੁਲ।
ਪਰਸਨੈਲਿਟੀ ਵੀ ਤਾਂ ਬਣੂ ਜੇ ਕੱਪੜਾ ਜਚੂਗਾ, ਜਚੂ ਤਾਂ ਜੇ ਬੰਦਾ ਦਾ ਸਰੀਰ ਸੈੱਟ ਹੋਊਗਾ ਨਾ।
ਬਿਲਕੁਲ ਜੀ, ਇੱਕ ਬੋਡੀ ਸ਼ੇਪ ਸ਼ੇਪਡ ਹੋਊਗੀ, ਬੋਡੀ ਸ਼ੇਪ 'ਚ ਹੋਊਗੀ ਤਾਂ।
ਹਾਂ ਹਾਂ ਤੇ ਬਾਈ ਤੁਸੀਂ ਵੀ ਭਾਰ ਘਟਾਇਆ ਫਿਰ, ਹੈਂ?
ਹਾਂਜੀ ਬਾਈ ਜੀ, ਮੇਰਾ ਇੱਕ ਕੁਆਂਟਲ ਵੀਹ ਕਿਲੋ ਭਾਰ ਸੀਗਾ ਜੀ।
ਦੋ ਬੰਦਿਆਂ ਜਿੰਨਾ ਹੋ ਗਿਆ।
ਹਾਂਜੀ, ਦੋ ਬੰਦਿਆਂ ਜਿੰਨਾ ਗਿਆ। ਹੁਣ ਜੋ ਕਿ ਮੇਰਾ ਛਿਆਨਵੇਂ ਕਿਲੋ ਭਾਰ ਆ ਜੀ, ਚੌਵੀ ਕਿਲੋ ਮੈਂ ਭਾਰ ਘਟਾਇਆ ਦੋ ਮਹੀਨਿਆਂ ਦੇ ਵਿੱਚ ਜੀ ਮੈਂ।
ਤੇ ਹੋਰ ਵੀ ਘਟਾਉਣਾ ਅੱਗੇ?
ਹੋਰ ਵੀ ਘਟਾਉਣਾ ਜੀ।
ਫਿਰ ਤਾਂ ਬਾਈ ਚੌਵੀ ਕਿਲੋ ਘਟਾਇਆ ਦੋ ਮਹੀਨਿਆਂ 'ਚ।
ਹਾਂਜੀ, ਹਾਂਜੀ।
ਇੱਕ ਮਹੀਨੇ 'ਚ ਬਾਈ ਬਾਰਾਂ ਕਿਲੋ ਭਾਰ ਘਟ ਗਿਆ। ਬਾਰਾਂ ਕਿਲੋ ਭਾਰ ਬਹੁਤ ਜ਼ਿਆਦਾ ਹੁੰਦਾ, ਜੋ ਕਿ ਆਹ ਬਾਈ ਨੇ ਘਟਾਇਆ। ਬਾਈ ਪਿੰਡ ਦੱਸ ਦਿਓ ਇੱਕ ਵਾਰ ਆਪਣਾ।
ਪਿੰਡ ਮੇਰਾ ਚੰਨੂ ਵਾਲਾ ਜੀ, ਜਿਹੜਾ ਜ਼ਿਲ੍ਹਾ ਮੇਰਾ ਮੋਗਾ ਹੈ ਜੀ, ਬਾਘਾ ਪੁਰਾਣੇ ਦੇ ਕੋਲ ਹੈ ਮੇਰਾ ਪਿੰਡ ਚੰਨੂ ਵਾਲਾ।
ਬਾਈ ਇਹ ਬਾਈ ਦੇ ਪਿੰਡ ਚੋਂ ਕਿਸੇ ਤੋਂ ਹੀ ਪਤਾ ਕਰ ਲਓ ਬਾਈ ਕਿੰਨਾ ਮੋਟਾ ਸੀ, ਪੁਰਾਣੀ ਤਸਵੀਰ ਵੀ ਚੱਲੀ ਜਾਂਦੀ ਹੈ ਨਾਲ, ਆਹ ਵੇਖ ਲਓ ਕਿੰਨਾ ਫਰਕ ਆ। ਕੀ ਕਹਿਣਾ ਚਾਹੋਗੇ ਜਿਹੜੇ ਮੋਟਾਪੇ ਤੋਂ ਪਰੇਸ਼ਾਨ ਨੇ?
ਬਾਈ ਜੀ ਬਹੁਤ ਪਰੇਸ਼ਾਨੀ ਸੀ, ਪਰ ਮੈਂ ਲਵਾ ਕੇ ਬਹੁਤ ਵਧੀਆ ਹੁਣ ਹੋ ਗਿਆ ਤੇ ਪਰ ਮੋਟਾਪਾ ਮਾੜਾ ਹੀ ਆ ਬਾਈ ਜਿੰਨਾ ਵੀ ਵੱਧ ਤੋਂ ਵੱਧ।
ਮੋਟਾਪਾ ਬਿਮਾਰੀਆਂ ਦਾ ਘਰ ਹੈਗਾ।
ਹਰ ਵਕਤ ਮੈਂ ਰੱਖਦਾ ਸੀਗਾ ਜੀ ਕੋਲੇ ਤੇਜ਼ਾਬ ਦੇ ਕੈਪਸੂਲ, ਸਿਰ ਦੁਖਦੇ ਦੀਆਂ ਗੋਲੀਆਂ ਹਰ ਵਕਤ ਮੇਰੇ ਜੇਬ 'ਚ ਹੁੰਦੀਆਂ ਸੀਗੀਆਂ, ਜੋ ਕਿ ਦੋ ਮਹੀਨਿਆਂ ਦੇ ਵਿੱਚ ਮੈਂ ਭੁੱਲ ਹੀ ਗਿਆ ਕਿੱਥੇ ਆ ਕਿੱਥੇ ਨਹੀਂ ਉਹ।
ਤੇ ਹੋਰ ਵੀ ਘਟਾ ਰਹੇ ਹੋ ਹੁਣ?
ਹੋਰ ਬਾਈ ਜੀ, ਜਿੰਨਾ ਵੀ ਘਟਿਆ ਘਟਾਉਣਾ ਜੀ, ਸੱਤਰ ਕਿਲੋ ਤੇ ਲਿਆ ਕੇ ਛੱਡਣਾ।
ਚਲੋ, ਇੱਕ ਬਹੁਤ ਲੋਕਾਂ ਦੇ ਮਨ ਦਾ ਬਹੁਤ ਵੱਡਾ ਵਹਿਮ ਆ ਭੈਣੇ, ਜਿੰਨਾ ਚਿਰ ਤਾਂ ਵੀ ਤੁਹਾਡੇ ਇਹ ਪ੍ਰੋਡਕਟ ਖਾਓ ਓਨਾ ਟਾਈਮ ਤਾਂ ਭਾਰ ਘਟਦਾ ਰਹਿੰਦਾਗਾ, ਜਦੋਂ ਖਾਣੇ ਛੱਡ ਦੋ ਤਾਂ ਨਾਲ ਦੀ ਨਾਲ ਦੁੱਗਣਾ ਤੇਜ਼ੀ ਨਾਲ ਵੱਧਦਾਗਾ।
ਨਹੀਂ ਵੱਧਦਾ ਵੀਰ ਜੀ ਇਹ। ਮੈਂ ਹੁਣ ਮੈਨੂੰ ਛੱਡੇ ਨੂੰ ਤਿੰਨ ਮਹੀਨੇ ਹੋ ਗਏ ਲਗਭਗ ਜੀ। ਮੈਂ ਆਪਣੇ ਆਈਡਲ weight ਕਰ ਲਿਆ ਆਪਣੀ ਹਾਈਟ ਦੇ ਹਿਸਾਬ ਨਾਲ ਜੀ, ਸੱਠ ਕਿਲੋ।
ਹੂੰ ਵੀ ਤੁਸੀਂ ਖਾਣਾ ਛੱਡਤਾ, ਮੁੜ ਕੇ weight gram ਵੀ ਨਹੀਂ ਵਧਿਆ?
ਹਾਂਜੀ ਹਾਂ, ਬਿਲ ਬਿਲਕੁਲ ਵੀ ਨਹੀਂ ਵਧਿਆ ਜੀ। ਮੈਂ ਆਪਣੀ ਡਾਈਟ ਮੇਨਟੇਨ ਕੀਤੀ ਹੋਈ ਹੈ, ਸਿੱਖਿਆ ਮੈਂ ਸਾਰਾ ਕੁਛ ਵੀ ਇਹਨੂੰ ਸਟੇਬਲ ਕਿੱਦਾਂ ਰੱਖਣਾ, ਉਹੀ ਆਪਾਂ ਉਹਨਾਂ ਨੂੰ ਅੱਗੇ ਸਿਖਾਵਾਂਗੇ, ਤਾਂ ਬਿਲਕੁਲ ਨਹੀਂ ਵੱਧਦਾ ਵੀਰ ਜੀ।
ਹੂੰ ਇੱਕ ਪਹਿਲਾਂ ਪਤਾ ਨਹੀਂ ਕਿਹੜਾ ਮਾਰਕੀਟ 'ਚ ਆਇਆ ਸੀ ਪ੍ਰੋਡਕਟ ਜਾਂ ਉਹ ਲੋਕਾਂ ਨੇ ਖਾਧਾ, ਪਤਾ ਨਹੀਂ ਕਿਹੜੀ ਕੰਪਨੀ ਸੀ, ਮੇਰੇ ਨਾਮ ਨਹੀਂ ਯਾਦ।
ਹਾਂਜੀ ਹਾਂ, ਹਰਬਲ ਦੇ ਪ੍ਰੋਡਕਟ ਸੀ ਵੀਰੇ ਉਹ, ਆਪਣੇ ਉਹ ਬਿਲਕੁਲ ਨਹੀਂ ਹੈਗੇ, ਆਪਣੇ ਖੁਦ ਦੇ ਹੀ ਕਸਟਮਾਈਜ਼ ਕੀਤੇ ਹੋਏ ਪ੍ਰੋਡਕਟ ਨੇ।
ਅੱਛਾ, ਤੁਹਾਡੇ ਆਪਣੀ ਨੇ।
ਹਾਂਜੀ ਹਾਂ, ਕੋਈ ਇਹਦੇ ਵਿੱਚ ਕੈਮੀਕਲ ਨਹੀਂ ਹੈ, ਕੋਈ ਮੈਡੀਸਨ ਨਹੀਂ ਹੈ, ਕੋਈ ਰਿਫਾਈਨਡ ਸ਼ੂਗਰ ਨਹੀਂ ਹੈ ਜੀ।
ਹੂੰ
ਜਿਵੇਂ ਆਪਣਾ ਮੇਨ ਪ੍ਰੋਡਕਟ ਗ੍ਰੀਨ ਟੀ ਹੈ, ਉਹਦੇ ਵਿੱਚ ਆਪਣਾ ਜੀਰਾ, ਜਮੈਣ, ਸੌਂਫ, ਦਾਲਚੀਨੀ, ਤੁਲਸੀ ਦੇ ਪੱਤੇ, ਇੱਦਾਂ ਦੇ ਮਸਾਲੇ ਨੇ ਜੋ ਆਪਾਂ ਰੂਟੀਨ ਲਾਈਫ ਦੇ ਵਿੱਚ ਘਰੇ ਯੂਜ਼ ਵੀ ਕਰਦੇ ਹਾਂ, ਤਾਂ ਉਹਨਾਂ ਦਾ ਆਪਾਂ ਨੂੰ ਕੋਈ ਸਾਈਡ ਇਫੈਕਟ ਨਹੀਂ ਹੈ।
ਹੂੰ ਘਰ ਦੀ ਰਸੋਈ 'ਚ ਵਰਤਣ ਵਾਲੀ ਚੀਜ਼ਾਂ ਨੇ ਬਸ।
ਹਾਂਜੀ ਬਿਲਕੁਲ ਜੀ, ਜੋ ਚੀਜ਼ਾਂ ਆਪਾਂ ਘਰ ਦੀ ਰਸੋਈ 'ਚ ਵਰਤਦੇ ਹਾਂ, ਉਹੀ ਆਪਾਂ ਡਾਈਟ 'ਚ ਵਰਤਣੀਆਂ ਨੇ, ਉਹੀ ਸਾਡੇ ਨਿਊਟ੍ਰੀਸ਼ਨ ਦੇ ਵਿੱਚ ਨੇ ਜੀ।
ਤੇ ਜੇ ਕਿਸੇ ਨੂੰ ਨਾ ਫਰਕ ਪਵੇ ਭੈਣੇ ਫੇਰ?
ਤਾਂ ਦਾਅਵਾ ਕਰਦੇ ਹਾਂ ਵੀਰ ਜੀ, three days money back guarantee ਨਾਲ ਕਰਵਾਵਾਂਗੇ। ਜੇ ਉਹਨਾਂ ਦਾ ਫਰਕ ਨਹੀਂ ਪੈਂਦਾ, ਜੇ ਉਦੋਂ ਸਾਨੂੰ ਉਹ weight scale 'ਤੇ ਆਪਣਾ weight ਕਰਕੇ ਭੇਜਦੇ ਨੇ, ਅਗਰ ਉਹ ਨਹੀਂ ਘਟ ਰਿਹਾ ਤਿੰਨ ਦਿਨਾਂ ਦੇ ਵਿੱਚ, ਤਾਂ ਉਹਨਾਂ ਦੇ ਪੂਰੇ ਪੈਸੇ ਅਸੀਂ ਵਾਪਸ ਕਰਾਂਗੇ ਜੀ।
ਹੂੰ ਆ ਬਾਈ ਸਭ ਤੋਂ ਵੱਡੀ ਗੱਲ ਹੈਗੀ, ਭੈਣ ਉਰੀਆਂ ਕਹਿੰਦੀਆਂ ਵੀ ਜੇ ਤੁਹਾਡਾ ਭਾਰ ਪਹਿਲੇ ਤਿੰਨ ਦਿਨ, ਕੋਈ ਮਹੀਨਾ ਨਹੀਂ, ਕੋਈ ਦੋ ਮਹੀਨੇ ਨਹੀਂ, ਪਹਿਲੇ ਤਿੰਨ ਦਿਨ 'ਚ ਨਾ ਫਰਕ ਪੈਣਾ ਸ਼ੁਰੂ ਹੋਇਆ ਤਾਂ ਕੋਈ ਪੈਸਾ ਨਹੀਂ, ਜਿਹੜੇ ਪੈਸੇ ਤੁਸੀਂ ਦਿੱਤੇ ਹੋਣਗੇ ਤਾਂ ਤੁਹਾਡੇ ਵਾਪਸ, ਤੁਸੀਂ ਪ੍ਰੋਡਕਟ ਮੋੜ ਦਿਓ, ਪੈਸੇ ਆਪਣੇ ਵਾਪਸ ਲੈ ਜਿਓ। ਪਰ ਚੱਲਣਾ ਇਹਨਾਂ ਦੇ ਰੂਲਾਂ ਮੁਤਾਬਕ ਪਊਗਾ, ਜੋ ਇਹ ਕਹਿਣਗੇ ਵੀ ਅੱਜ ਸਵੇਰੇ ਆਹ ਖਾਣਾਗਾ, ਅੱਜ ਸ਼ਾਮ ਨੂੰ ਆਹ ਖਾਣਾ, ਉਹ ਖਾਣਾ ਪਊਗਾ। ਤੇ ਤੁਸੀਂ ਕੁਝ ਕਹਿਣਾ ਚਾਹੋਗੇ ਭੈਣੇ ਮੋਟਾਪੇ ਵਾਲਿਆਂ ਨੂੰ?
ਹਾਂਜੀ ਹਾਂ, ਬਹੁਤ ਵਧੀਆ ਜੀ ਇਹ ਲਵੋ ਤਾਂ ਸਰੀਰ ਹਲਕਾ ਵੀ ਰਹੂਗਾ, ਕਈ ਬਿਮਾਰੀਆਂ ਤੋਂ ਛੁਟਕਾਰਾ ਮਿਲੂਗਾ ਤੁਹਾਨੂੰ, ਨਾਲੇ ਮੇਨ ਤਾਂ ਜੀ ਪਰਸਨੈਲਿਟੀ ਬਣ ਜੂਗੀ ਜੀ ਆਪਣੀ।
ਹੂੰ ਪਰਸਨੈਲਿਟੀ ਦੀ ਮੇਨ ਗੱਲ ਆ, ਵਿਆਹਾਂ ਸ਼ਾਦੀਆਂ 'ਚ ਹੱਸ ਹੱਸ ਕੇ ਜਾਣ ਲੱਗ ਜਾਓਗੇ, ਘਬਰਾਹਟ ਨਹੀਂ ਹੋਣੀ।
ਹਾਂਜੀ ਹਾਂ। ਹਾਂਜੀ ਹਾਂ, ਕਿਤੇ ਵੀ ਜਾਣਾ ਆਪਾਂ ਖੜਨ ਜੋਗੇ ਹੈਗੇ ਆ ਜੀ।
ਹਾਂਜੀ ਆ। ਤੇ ਬਈ ਭੈਣ ਹੋਰਾਂ ਦਾ ਸਕਰੀਨ ਤੇ ਚੱਲ ਰਿਹਾ ਨੰਬਰ, ਕਿਸੇ ਨੇ ਵੀ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤੁਸੀਂ ਕਾਲ ਕਰ ਲਓ, ਪਹਿਲੇ ਨੰਬਰ ਤੇ ਕਰ ਲਓ, ਦੂਜੇ ਤੇ ਕਰ ਲਓ। ਨਹੀਂ ਕਾਲ ਕਈ ਵਾਰ ਅਟੈਂਡ ਹੁੰਦੀ, ਫੋਨ ਜ਼ਿਆਦਾ ਆਉਂਦੇ ਆ, ਤਾਂ WhatsApp ਤੇ ਆਪਣਾ ਇਕੱਲਾ ਹੈਲੋ ਲਿਖ ਕੇ ਮੈਸੇਜ ਕਰ ਦਿਓ, ਤੁਹਾਨੂੰ ਆਪੇ ਰਿਪਲਾਈ ਕਰਨਗੇ। ਬਾਕੀ ਭੈਣੇ ਜਿਹੜੇ ਪ੍ਰੋਡਕਟ ਨੇ ਤੁਹਾਡੇ ਤੋਂ ਇੱਥੋਂ ਆ ਕੇ ਲਿਜਾਣੇ ਪੈਣਗੇ ਜਾਂ ਆਨਲਾਈਨ ਵੀ ਭੇਜ ਦੋਗੇ?
ਔਨਲਾਈਨ ਵੀ ਨੇ ਜੀ।
ਆਨਲਾਈਨ ਫਿਰ ਇੰਡੀਆ 'ਚ ਕੋਈ ਚਾਰਜ ਵਗੈਰਾ?
ਨਾ ਜੀ ਨਾ, ਕੋਈ ਚਾਰਜਿਸ ਨਹੀਂ ਜੀ, ਹੋਮ ਡਿਲੀਵਰੀ ਫ੍ਰੀ ਹੈ ਜੀ।
ਡਿਲੀਵਰੀ ਬਿਲਕੁਲ ਫ੍ਰੀ। ਜੇ ਬਾਹਰਲੇ ਦੇਸ਼ਾਂ 'ਚ ਕਿਸੇ ਨੇ ਮੰਗਵਾਉਣੇ ਹੋਣ
ਉਹਨਾਂ ਦੇ ਚਾਰ ਕੋਰੀਅਰ ਖਰਚਾ ਆਊਗਾ ਜੀ।
ਬਾਈ, ਉਹਨਾਂ ਦਾ ਜੋ ਵੀ ਜਾਇਜ਼ ਆ ਕੋਰੀਅਰ ਦਾ ਖਰਚਾ ਉਹ ਆਊਗਾ। ਸੋ ਵੀਡੀਓ ਸ਼ੇਅਰ ਕਰਕੇ ਤੁਹਾਡੇ ਮੋਟਾਪੇ ਵਾਲੇ ਪਰੇਸ਼ਾਨ ਦੋਸਤਾਂ ਤੱਕ ਜਰੂਰ ਭੇਜ ਦਿਓ, ਉਹ ਵੀ ਮੋਟਾਪਾ ਘਟਾ ਕੇ ਕਈ ਬਿਮਾਰੀਆਂ ਨੂੰ ਆਪਣੇ ਸਰੀਰ ਤੋਂ ਲਾਹ ਦੇਣ। ਤੇ ਧੰਨਵਾਦ।